ਸਤਿਨਾਮ ਵਾਹਿਗੁਰੂ। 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 ਸਤਿਨਾਮ ਵਾਹਿਗੁਰੂ।
ਅਸੀਂ ਨਾਰਾ ਲਾਉਣਾ ਹੈ। ਸਿਰਫ ਅੱਜ ਆਪਾਂ ਸਾਰਾ ਪੰਜਾਬ ਜਿਹੜਾ ਆ ਗਮਗੀਨ ਮਾਹੌਲ ਦੇ ਵਿੱਚੋਂ ਗੁਜ਼ਰ ਰਿਹਾ, ਉਸ ਮਾਹੌਲ ਨੂੰ ਸਮਝਦਿਆਂ ਹੋਇਆਂ, ਉਸ ਕੁਰਬਾਨੀ ਦੀ, ਯੋਧੇ ਦੀ ਕੁਰਬਾਨੀ ਨੂੰ ਮੁੱਖ ਰੱਖਦਿਆਂ ਹੋਇਆਂ ਆਪਾਂ ਹੁਣ ਸਿਰਫ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸਾਂ ਬੇਨਤੀਆਂ ਕਰਨੀਆਂ ਅਤੇ ਸਤਨਾਮ ਵਾਹਿਗੁਰੂ ਦਾ ਜਾਪ ਕਰਨਾ। ਸਿਰਫ ਸਤਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਜਾਣਾ, ਉਸ ਯੋਧੇ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਿਆਂ ਜਾਣਾ। ਸੋ ਮੇਰੀ ਨਿਮਰਤਾ ਸਹਿਤ ਵਾਰ-ਵਾਰ ਨੌਜਵਾਨ ਵੀਰਾਂ ਨੂੰ ਬੇਨਤੀ ਹੈ ਕਿ ਕੋਈ ਵੀ ਨੌਜਵਾਨ ਵੀਰ ਹੂੜ ਮਤ ਨਾ ਕਰੇ, ਨਾ ਕੋਈ ਨਾਰਾ ਲਾਵੇ, ਨਾ ਕੋਈ ਸਿਆਸੀ ਗੱਲ ਕਰੇ, ਨਾ ਕੋਈ ਵੋਟ ਦੀ ਮੰਗ ਕਰੇ। ਅੱਜ ਆਪਾਂ ਸਿਰਫ ਉਸ ਯੋਧੇ ਨੂੰ ਸ਼ਰਧਾਂਜਲੀ ਭੇਟ ਕਰਨੀ ਹੈ। ਆਪਾਂ ਸਾਰਾ ਹੀ ਧਿਆਨ ਰੱਖਣਾ, ਨਾ ਟ੍ਰੈਫਿਕ ਦੇ ਵਿੱਚ ਵਿਘਨ ਪਾਉਣਾ, ਨਾ ਕੋਈ ਕਿਸੇ ਵੀ ਮੁਸਾਫਰ ਨੂੰ ਤੰਗੀ ਦੇਣੀ ਆ। ਪ੍ਰਸ਼ਾਸਨ ਸਾਡੇ ਨਾਲ ਸਹਿਯੋਗ ਕਰ ਰਿਹਾ, ਆਪਾਂ ਵੀ ਪ੍ਰਸ਼ਾਸਨ ਦਾ ਸਹਿਯੋਗ ਕਰਨਾ। ਸੋ ਮੇਰੀ ਬੇਨਤੀ ਨਿਮਰਤਾ ਸਹਿਤ ਬਾਰ-ਬਾਰ ਇਹੀ ਹੈ ਕਿ ਉਸ ਯੋਧੇ ਨੂੰ, ਉਸ ਜਿਹਦੀ ਕੁਰਬਾਨੀ, ਐਡੀ ਵੱਡੀ ਕੁਰਬਾਨੀ ਕਰ ਗਿਆ, ਸਾਰੇ ਪੰਜਾਬ ਨੂੰ ਹਲੂਣਾ ਦੇ ਗਿਆ, ਉਹਦੀ ਯਾਦ ਨੂੰ ਸਮਰਪਿਤ ਇਹ ਕੈਂਡਲ ਮਾਰਚ ਆ। ਸਿਰਫ ਸਤਨਾਮ ਵਾਹਿਗੁਰੂ ਦਾ ਜਾਪ ਕਰਕੇ ਆਪਾਂ ਸ਼ਰਧਾ ਦੇ ਫੁੱਲ ਭੇਟ ਕਰਨੇ ਆ। ਸੋ ਇੰਨੀਆਂ ਹੀ ਬੇਨਤੀਆਂ ਮੇਰੀਆਂ ਪ੍ਰਵਾਨ ਕਰਨੀਆਂ। ਸੋ ਆਪਾਂ ਹੁਣ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।